ਅਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਤਰੀਕ ਨੂੰ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਵੋਟਾਂ ਪੈ ਰਹੀਆਂ।
ਹਾਂਜੀ।
ਅਹ ਤੁਸੀਂ ਵੀ ਖੁਦ ਕੰਮ ਕਰਦੇ ਹੋ ਮੇਰੇ ਹਿਸਾਬ ਨਾਲ, ਦੁਕਾਨ ਚਲਾਉਂਦੇ ਹੋ, ਇਕੱਲੇ ਹੀ ਚਲਾਉਂਦੇ ਹੋ ਜਾਂ ਨਾਲ ਤੁਹਾਡੇ ਹੁੰਦਾ ਕੋਈ?
ਨਹੀਂ, ਨਾਲ ਹੁੰਦਾ ਬੇਟਾ ਮੇਰਾ।
ਠੀਕ ਹੈ ਜੀ।
ਹੂੰ।
ਬੇਟਾ ਪੜ੍ਹਿਆ ਲਿਖਿਆ ਤੇ ਉਹ ਦੁਕਾਨ ਹੀ ਕਰਦਾ ਜਾਂ ਕੰਮ ਵੀ ਹੋਰ ਵੀ ਕੋਈ ਕੰਮ?
ਹਾਂਜੀ। ਨਹੀਂ, ਕੰਮ ਕਰਦੇ ਹਲਵਾਈ ਦਾ।
ਹਲਵਾਈ ਦਾ ਕੰਮ ਕਰਦੇ।
ਆਹ ਦੇ ਨਾਲ ਹੀ ਆ ਹੈਗਾ।
ਅੱਛਾ, ਤੇ ਪੜ੍ਹੇ ਲਿਖੇ ਨੂੰ ਤੁਸੀਂ ਟਰਾਈ ਨਹੀਂ ਕੀਤਾ ਨੌਕਰੀ ਲਈ? ਕਿਉਂਕਿ ਸਰਕਾਰ ਤਾਂ ਕਹਿੰਦੀ ਬਹੁਤ ਨੌਕਰੀਆਂ ਅਸੀਂ ਦੇਤੀਆਂ।
ਨਹੀਂ, ਫਿਰ ਥੋੜਾ ਪੜਿਆ ਸੀਗਾ ਜਿੱਦਾਂ ਹਜੇ।
ਕਿੰਨਾ ਕੁ ਥੋੜਾ ਪੜ੍ਹਿਆ?
ਅੱਠ ਅੱਠ ਹੀ ਪੜਿਆ ਸੀਗਾ।
ਅੱਛਾ ਅੱਛਾ, ਨਹੀਂ ਪਰ ਅੱਠ ਪਾਸ ਨੂੰ ਵੀ ਜੌਬ ਤਾਂ ਮਿਲ ਜਾਂਦੀ ਆ।
ਹਾਂ। ਤੇ ਪਹਿਲਾਂ ਜੌਬ ਜਿੱਦਾਂ ਹੁਣ ਘਰ ਦੇ ਹਾਲਾਤ ਦੇਖ ਕੇ ਤੁਹਾਨੂੰ ਪਤਾ ਹੀ ਆ।
ਅੱਛਾ, ਤੇ ਇ- ਇੱਕ ਹੋਰ ਸੀਗਾ ਆਂਟੀ ਵੀ ਅਹ, ਜਿੱਦਾਂ ਹੁਣ ਸਰਕਾਰ ਉੱਤੇ ਸੀਗੀ ਮੋਦੀ ਦੀ, ਦਸ ਸਾਲ ਹੋ ਗਏ ਮੋਦੀ ਦੀ ਸਰਕਾਰ ਨੂੰ, ਤੁਹਾਨੂੰ ਲੱਗਦਾ ਵੀ ਉਹਨਾਂ ਨੇ ਕੰਮ ਕੋਈ ਵਧੀਆ ਕੀਤੇ ਜਿਸ ਕਰਕੇ ਉਹ ਇਸ ਵਾਰੀ ਵੀ ਆਜੂਗੇ?
ਨਾ ਹੁਣ ਵਧੀਆ ਸਮਾਂ।
ਹਾਂਜੀ, ਅੱਛਾ, ਕਿਉਂ ਏਦਾਂ ਦੀ ਕਿਹੜੀ ਗੱਲ ਹੈ, ਨਾ ਕਿਉਂ ਨਾ ਹੁਣ?
ਨਾ ਹੁਣ ਵਧੀਆ ਸਮਾਂ। ਨੇ ਜਾਂ ਕੋਈ ਸਾਡਾ ਕੰਮ ਹੀ ਨਹੀਂ ਕੀਤਾ ਸੀ ਕਹਿਣਾ ਹੀ ਆ।
ਤੁਸ- ਤੁਸੀਂ ਤੁਸੀਂ ਕੀ ਕਰਾਉਣਾ ਸੀ ਦੱਸੋ?
ਮੋਦੀ ਬਸ।
ਹਾਂਜੀ,
ਮੋਦੀ ਮੋਦੀ ਨਹੀਂ ਪੈਣੀਆਂ ਸਾਡੇ ਇੱਥੇ, ਸਾਰੇ ਰੁੜਕੇ ਦੇ ਵਿੱਚੋਂ ਚੰਨੀ ਨੂੰ ਵੋਟਾਂ ਪਾਈਆਂ।
ਅੱਛਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਆ ਇਹਨਾਂ ਨਾਲ ਕਰੋ ਗੱਲ ਮਾੜੀ ਜਿਹੀ।
ਨਹੀਂ ਨਹੀਂ, ਪਤਾ ਕੀ ਆਂਟੀ, ਤੁਹਾਡੇ ਨਾਲ ਤੁਹਾ- ਬੈਠੋ, ਤੁਹਾਡੇ ਨਾਲ ਵੀ ਕਰਨੀ ਜ਼ਰੂਰੀ, ਕਿਉਂਕਿ ਤੁਸੀਂ ਗੱਲ ਬਹੁਤ ਵਧੀਆ ਕੀਤੀ ਆ ਵੀ ਮੋਦੀ ਨੇ ਕੁਝ ਨਹੀਂ ਕੀਤਾ,
ਖੱਟੇ ਦੇ ਵਿੱਚ ਕਰੋ ਯਾਰ, ਤੇ ਇੱਥੇ ਗਾਹਕ ਆਏ ਤੇ ਕੋਈ ਨਹੀਂ, ਮੈਨੂੰ ਪਤਾ ਯਾਰ।
ਕਿਉਂ ਸਾਡੇ ਲਈ ਤਾਂ ਕੋਈ ਨਹੀਂ ਕੀਤਾ।
ਹਨਾ? ਤੇ ਅੱਛਾ, ਇੱਕ ਇਦਾਂ ਵੀ ਸੀ ਵੀ ਅ, ਆਪਾਂ ਨੂੰ ਨਾ ਭਗਵੰਤ ਮਾਨ ਹੁਣੀ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਹਰੇਕ ਬੀਬੀ ਨੂੰ ਦਵਾਂਗੇ, ਪੱਚੀ ਮਹੀਨੇ ਨਿਕਲ ਚੁੱਕੇ, ਕੀ ਤੁਹਾਨੂੰ ਪੈਸੇ ਆਏ ਉਹਨਾਂ ਚੋਂ ਕੋਈ?
ਹੂੰ। ਨਹੀਂ, ਸਾਨੂੰ ਨਹੀਂ ਆਏ ਹੈਗੇ।
ਅੱਛਾ, ਤੇ ਇਹਦੇ ਬਾਰੇ ਕਦੇ ਕਿਸੇ ਨਾਲ ਕੋਈ ਗੱਲਬਾਤ ਕੀਤੀ ਹੋਵੇ ਆਪਣੇ ਮਹੱਲੇ 'ਚ ਕਿਸੇ ਲੀਡਰ ਨਾਲ?
ਹਾਂ, ਨਹੀਂ, ਅਸੀਂ ਨੇ ਕੀਤੀ ਨਹੀਂ ਇੰਨੀ ਕੁ ਕਹੀਏ।
ਅੱਛਾ,
ਉਹ ਸਾਰੀਆਂ ਬੁੜੀਆਂ ਗਾਲਾਂ ਕੱਢਦੀਆਂ,
ਜਾਂ ਅਗਲੇ ਹੁਣ ਜਿਹਨਾਂ ਪੇਪਰ
ਹਾਂਜੀ,
ਸਾਰੀਆਂ ਬੀਬੀਆਂ ਗਾਲਾਂ ਕੱਢਦੀਆਂ ਉਹਨਾਂ ਨੂੰ।
ਪੂਪਰ ਭਰੇ ਸੀ, ਅਸੀਂ ਨਹੀਂ ਭਰੇ ਹੈਗੇ, ਜਾਂ ਮਿਲਣੇ ਨੇ ਕੀ ਫਾਇਦਾ।
ਨਹੀਂ ਪਰ ਅ, ਜੋ ਆਪਾਂ ਸੁਣਦੇ ਆ, ਜਿੰਨਾ ਵੀ ਗੱਲ ਕੀਤੀ ਕਿਸੇ ਬੀਬੀ ਨਾਲ ਜਾਂ ਬਜ਼ੁਰਗ ਨਾਲ, ਉਹ ਸਾਰੇ ਇਹ ਕਹਿੰਦੇ ਵੀ ਸਾਡੇ ਮਹੱਲੇ 'ਚ ਤਾਂ ਕਿਸੇ ਨੂੰ ਨਹੀਂ ਆਏ, ਹੋਰ ਕਿਸੇ ਦਾ ਸਾਨੂੰ ਪਤਾ ਨਹੀਂ।
ਹੂੰ। ਕਿਸੇ ਨੂੰ ਵੀ ਨਹੀਂ ਮਿਲੇ। ਹੂੰ।
ਤੇ ਹੁਣ ਕੀ ਲੱਗਦਾ ਤੁਹਾਨੂੰ? ਤੁਸੀਂ ਉੱਤੇ ਦਾ ਕਹਿਤਾ ਮੋਦੀ ਨਾ ਆਵੇ, ਪਤਾ ਹੀ ਪਤਾ ਹੀ ਸਾਫ਼ ਕਰ ਦਿੱਤਾ ਹਨਾ, ਥੱਲੇ ਕੀ ਲੱਗਦਾ ਪੰਜਾਬ ਦੇ ਵਿੱਚ ਆਪਣਾ ਜਿਹੜੀ ਆਪਣੀ ਸੀਟ ਆ ਜਿੱਥੇ ਆਪਾਂ ਖੜੇ ਆ ਫਿਲੌਰ ਹਲਕੇ ਦੇ ਵਿੱਚ, ਜਲੰਧਰ ਲੋਕ ਸਭਾ, ਆਪਣੇ ਕੌਣ ਇੱਥੋਂ ਜਿੱਤ ਸਕਦਾ, ਕੋਈ ਹੈ ਦਿਮਾਗ 'ਚ?
ਹੂੰ। ਹੂੰ ਹੂੰ। ਹੂੰ ਹੂੰ। ਦੇਖੋ, ਕਾਂਗਰਸ ਨੂੰ ਤਾਂ ਕਹਿੰਦੇ ਵੀ ਜਿੱਤ ਜੇ ਵਧੀਆ।
ਕਾਂਗਰਸ ਦੇ ਸਾਰੇ
ਕਾਂਗਰਸ ਜਿੱਤ ਜਾਵੇ,
ਹੂੰ।
ਜਿੱਤ ਨਹੀਂ ਜਿੱਤੇ ਨਹੀਂ ਹੈਗੀ ਉਹ।
ਠੀਕ, ਮੰਨ ਲਓ ਅ, ਉਮੀਦ ਲੱਗਦੀ ਕੋਈ ਉਮੀਦ ਵੀ ਇਹ ਕੰਮ ਕਰੂਗੇ?
ਹੂੰ। ਖੈਰ ਨਹੀਂ ਕਰੂਗਾ ਹੀ।
ਜਾਂ ਲੋਕਾਂ ਨੂੰ ਵੋਟਾਂ ਪਾਉਣੀਆਂ ਕਰਨ ਨਾ ਕਰਨਗੇ, ਇਹਨਾਂ ਨੂੰ ਲੋਕੀ ਲੱਭਣਗੇ।
ਠੀਕ ਹੈ, ਮੰਨ ਲਓ ਤੁਹਾਨੂੰ ਇਹ ਲੱਗਦਾ ਪਹਿਲਾਂ ਕਰਦੇ ਆਏ ਆ ਤਾਂ ਕਰਕੇ ਕਰੂਗੇ।
ਹੂੰ ਹੂੰ।
ਹੋਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਮੰਨ ਲਓ ਬੀਬੀਆਂ ਲਈ ਜਾਂ ਨੌਜਵਾਨਾਂ ਲਈ?
ਨਹੀਂ, ਹੋਰ ਅਸੀਂ ਕੀ ਕਹਿਣਾ ਬਸ।
ਜਿੱਦਾਂ ਤੁਸੀਂ ਦੱਸਿਆ ਤੁਹਾਡਾ ਲੜਕਾ ਅਹ, ਤੁਹਾਡੇ ਨਾਲ ਕੰਮ ਕਰਾਉਂਦਾ ਹਲਵਾਈ ਦਾ, ਚਲੋ ਵਧੀਆ ਗੱਲ ਹੈ, ਆਪਣਾ ਕੰਮ ਕਰਦਾ ਹਨਾ, ਤੁਸੀਂ ਪਰ ਕੀ ਕਹਿਣਾ ਚਾਹੁੰਦੇ ਹੋ?
ਹੂੰ। ਹੂੰ, ਕੁਛ ਨਹੀਂ ਕਹਿਣਾ ਚਾਹੀਦਾ ਤਾਂ ਸਾਨੂੰ ਤਾਂ ਕਹਿਣਾ, ਸਾਨੂੰ ਤਾਂ ਆਹ ਕੰਮ ਚਾਹੀਦਾ।
ਸਾਨੂੰ ਤਾਂ ਕੁਛ ਨਹੀਂ ਚਾਹੀਦਾ, ਬਸ ਕੰਮ ਹੀ ਕਰਨਾ ਪੈਣਾ। ਇੱਥੇ ਛੇ ਵਜੇ ਅਸੀਂ ਆਈਦਾ ਆ,
ਹੋਰ ਹੈਨਾ।
ਇੱਧਰ ਆ, ਇੱਧਰ ਆ ਮੇਰੇ ਮੇਰੇ ਕੋਲ ਆ।
ਦਸ ਵਜੇ ਜਾਈਦਾ ਆ। ਆਪਾਂ ਕਿਸੇ ਤੋਂ ਨਹੀਂ ਕੁਛ ਲੈਣਾ। ਭਰਾ ਮੇਰੇ, ਜੇ ਸਾਡੇ ਪਿੰਡ ਚੋਂ ਸਾਡੇ ਗਾਹਕ ਆਉਣਾ, ਗਾਹਕ ਦਾ।
ਹੁਣ ਸਾਡੇ ਲੋਕ ਜਿੱਤ ਵੀ ਆ, ਸਾਨੂੰ ਕਹਿੰਦੇ ਰੋਟੀ ਦੇ ਦੇਣੀ ਉਹਨਾਂ ਨੇ।
ਇੱਕ ਸੁਣੋ ਇੱਕ ਮਿੰਟ,
ਠੀਕ ਹੈ,
ਅਸੀਂ ਤਾਂ ਮਿਹਨਤ ਕਰਨੀ ਤਾਂ ਖਾਣਾ ਆ।
ਇੱਕ ਹਿੱਸਾ ਇੱਥੇ ਸੁਣਿਆ ਇੱਕ ਮਿੰਟ, ਪੰਜ ਹਜ਼ਾਰ ਵੋਟ ਪੈਣੀ ਆ ਇੱਥੇ, ਪੰਜ ਮੈਂ ਗੱਲੇ ਕੋਲ ਇੱਥੇ ਕਰ ਦੂੰ, ਪਰ ਮੈਂ ਕੋਈ ਗੱਲ ਨਹੀਂ, ਚੱਲੀ ਜਾਂਦੇ ਚੱਲੀ ਜਾਣੀ ਹੈ।
ਹਾਂਜੀ, ਬਾਹਰ ਆ ਜਾਓ, ਪੱਧਰੇ ਮੇਰੇ ਕੋਲ ਆ ਜਾਓ। ਹਾਂ, ਨਹੀਂ ਨਹੀਂ, ਆ ਜਾਓ ਆ ਜਾਓ, ਬਾਹਰ ਚੱਲਦੇ ਆਪਾਂ, ਉਹਦੀ ਦੁਕਾਨ ਦੁਕਾਨ ਵੀ ਦੇਖਣੀ ਆ, ਉਹਨੀ ਦੁਕਾਨ ਦੇਖਣੀ ਆ, ਆਓ ਇੱਥੇ।
ਮੈਂ ਕਿਹਾ ਪੰਜ ਹਜ਼ਾਰ ਇੱਥੇ।